ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅਲਫ ਪੰਜਾਬੀ ਕਹਾਣੀਆਂ ਚੈਨਲ ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਜ਼ਰੂਰ ਰੱਖਣੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮੈਂ ਆਪਣੇ ਡੈਡੀ ਦੀ ਲਾਡਲੀ ਧੀ ਸੀ। ਮੇਰੇ ਜਨਮ ਤੋਂ ਬਾਅਦ ਮੇਰੇ ਡੈਡੀ ਨੂੰ ਪੁੱਤਰ ਦੀ ਇੱਛਾ ਸੀ, ਪਰ ਮੇਰੇ ਜਨਮ ਬਹੁਤ ਜ਼ਿਆਦਾ ਮੁਸ਼ਕਲ ਨਾਲ ਹੋਇਆ ਸੀ। ਮੇਰੀ ਮਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਡਾਕਟਰ ਨੇ ਦੱਸਿਆ ਕਿ ਉਹ ਦੁਬਾਰਾ ਮਾਂ ਨਹੀਂ ਬਣ ਸਕਦੀ। ਮੇਰੇ ਪਾਪਾ ਨੇ ਮੰਮੀ ਦਾ ਕਾਫੀ ਇਲਾਜ ਵੀ ਕਰਵਾਇਆ, ਪਰ ਮੰਮੀ ਦੁਬਾਰਾ ਮਾਂ ਨਾ ਬਣ ਸਕੀ। ਤਾਂ ਪਾਪਾ ਨੇ ਮੈਨੂੰ ਹੀ ਆਪਣੀ ਧੀ ਤੇ ਆਪਣਾ ਪੁੱਤ ਮੰਨ ਲਿਆ। ਮੇਰਾ ਪਾਲਣ ਪੋਸ਼ਣ ਬਹੁਤ ਵਧੀਆ ਸੋਹਣੇ ਢੰਗ ਨਾਲ ਕੀਤਾ। ਮੈਨੂੰ ਵਧੀਆ ਸਕੂਲ ਵਿੱਚ ਪੜ੍ਹਨ ਲਾਇਆ। ਜੇ ਮੇਰੀ ਮਾਂ ਮੈਨੂੰ ਝਿੜਕ ਦਿੰਦੀ ਤਾਂ ਮੇਰੇ ਪਾਪਾ ਅੱਗੇ ਹੋ ਕੇ ਉਸ ਨਾਲ ਲੜਨ ਲੱਗ ਜਾਂਦੇ। ਪਾਪਾ ਨੇ ਮੈਨੂੰ ਕਦੇ ਵੀ ਝਿੜਕਾਂ ਨਹੀਂ ਪੈਣ ਦਿੱਤੀਆਂ ਸੀ ਤੇ ਮੇਰੀ ਮਾਂ ਅਕਸਰ ਹੀ ਪਾਪਾ ਨਾਲ ਇਸ ਗੱਲ ਤੋਂ ਲੜਨ ਲੱਗ ਜਾਂਦੀ ਸੀ ਕਿ ਕੁੜੀਆਂ ਨੂੰ ਇੰਨਾ ਜ਼ਿਆਦਾ ਸਿਰ ਤੇ ਨਹੀਂ ਚੜ੍ਹਾਈਦਾ, ਥੋੜ੍ਹਾ ਝਿੜਕਣਾ ਵੀ ਜ਼ਰੂਰੀ ਹੁੰਦਾ ਹੈ। ਮੈਨੂੰ ਵੀ ਮੇਰੇ ਪਾਪਾ ਤੇ ਬਹੁਤ ਮਾਣ ਸੀ। ਮੈਂ ਆਪਣੀ ਮੰਮੀ ਨਾਲੋਂ ਵੱਧ ਪਾਪਾ ਨੂੰ ਪਿਆਰ ਕਰਦੀ ਸੀ। ਮੇਰੇ ਪਾਪਾ ਮੈਨੂੰ ਡਾਕਟਰ ਬਣਾਉਣਾ ਚਾਹੁੰਦੇ ਸੀ। ਮੈਂ ਹਰ ਕਲਾਸ ਵਿੱਚੋਂ ਪਹਿਲੇ ਨੰਬਰ ਤੇ ਆਉਂਦੀ ਰਹੀ। ਫਿਰ ਮੈਂ ਮੈਡੀਕਲ ਕਾਲਜ ਵਿੱਚ ਦਾਖਲਾ ਲੈ ਲਿਆ ਤੇ ਮੈਂ ਉਸੇ ਸ਼ਹਿਰ ਵਿੱਚ ਹੋਸਟਲ ਵਿੱਚ ਰਹਿਣ ਲੱਗ ਪਈ। ਡਾਕਟਰੀ ਦੀ ਪੜ੍ਹਾਈ ਕਰਦਿਆਂ ਮੈਨੂੰ ਕਾਲਜ ਦੇ ਵਿੱਚ ਪੜ੍ਹਾਉਂਦੇ ਸਰ ਨਾਲ ਪਿਆਰ ਹੋ ਗਿਆ, ਜੋ ਕਿ ਵਧੀਆ ਪਰਿਵਾਰ ਤੋਂ ਸੀ, ਪਰ ਉਮਰ ਵਿੱਚ ਮੈਥੋਂ ਸੱਤ ਸਾਲ ਵੱਡਾ ਸੀ। ਅਸੀਂ ਹਰ ਰੋਜ਼ ਮਿਲਦੇ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦੇ। ਇੱਕ ਦਿਨ ਉਹ ਸਰ ਮੈਨੂੰ ਕਹਿਣ ਲੱਗਿਆ ਕਿ ਮੇਰੇ ਘਰ ਦੇ ਮੇਰੇ ਰਿਸ਼ਤੇ ਦੀ ਗੱਲ ਚਲਾ ਰਹੇ ਨੇ ਤੇ ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹੈ ਤਾਂ ਤੂੰ ਆਪਣੇ ਘਰ ਗੱਲ ਕਰ। ਮੈਂ ਹਫ਼ਤੇ ਦੀਆਂ ਛੁੱਟੀਆਂ ਲੈ ਕੇ ਮੰਮੀ ਪਾਪਾ ਕੋਲ ਆ ਗਈ। ਘਰ ਆ ਕੇ ਮੈਂ ਆਪਣੇ ਮੰਮੀ ਪਾਪਾ ਨੂੰ ਆਪਣੇ ਸਰ ਬਾਰੇ, ਯਾਨੀ ਕਿ ਜਸਕਰਨ ਬਾਰੇ ਸਭ ਕੁਝ ਦੱਸਿਆ ਕਿ ਉਹ ਆਪਣੇ ਮਾਪਿਆਂ ਦਾ ਇਕਲੌਤਾ ਪੁੱਤ ਹੈ, ਇੱਕ ਭੈਣ ਹੈ, ਉਹ ਵਿਆਹੀ ਹੋਈ ਹੈ ਤੇ ਅਸੀਂ ਵਿਆਹ ਕਰਾਉਣਾ ਚਾਹੁੰਦੇ ਹਾਂ। ਮੇਰੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਮਾਂ ਨੇ ਗੁੱਸੇ ਵਿੱਚ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੱਤਾ। ਮੈਨੂੰ ਕਾਫੀ ਬੁਰਾ ਭਲਾ ਬੋਲਦੀ ਰਹੀ ਤੇ ਮੇਰੇ ਪਾਪਾ ਨੂੰ ਕਹਿਣ ਲੱਗੀ, ਇਹ ਤੁਹਾਡੇ ਹੀ ਪਿਆਰ ਲਾਡ ਦਾ ਨਤੀਜਾ ਹੈ। ਪਰ ਮੈਂ ਬਹੁਤ ਜ਼ਿਆਦਾ ਜ਼ਿੱਦ ਕਰਨ ਲੱਗ ਪਈ ਕਿ ਮੈਂ ਜਸਕਰਨ ਤੋਂ ਬਿਨਾਂ ਨਹੀਂ ਰਹਿ ਸਕਦੀ। ਮੈਂ ਹੁਣ ਆਪਣੀ ਬਾਕੀ ਜ਼ਿੰਦਗੀ ਜਸਕਰਨ ਨਾਲ ਗੁਜ਼ਾਰਨਾ ਚਾਹੁੰਦੀ ਸੀ। ਆਪਣੇ ਮਾਂ-ਬਾਪ ਦੇ ਬਹੁਤ ਸਮਝਾਉਣ ਤੇ ਜਦੋਂ ਮੈਂ ਆਪਣੀ ਜਿੱਦ ਨਾ ਛੱਡੀ ਤਾਂ ਮੇਰੇ ਪਾਪਾ ਨੇ ਮੇਰਾ ਜਸਕਰਨ ਦੇ ਨਾਲ ਵਿਆਹ ਕਰਨ ਦਾ ਫੈਸਲਾ ਲੈ ਲਿਆ।
ਪਰ ਮੇਰੇ ਪਾਪਾ ਨੇ ਕਿਹਾ ਕਿ ਨਾ ਤਾਂ ਅਸੀਂ ਮੁੰਡੇ ਦਾ ਘਰ-ਬਾਰ ਦੇਖਣ ਜਾਣਾ ਤੇ ਨਾ ਹੀ ਪੁੱਛ ਪੜਤਾਲ ਕਰਨੀ ਆ, ਤੇਰੇ ਕਹਿਣ ਤੇ ਹੀ ਤੇਰਾ ਰਿਸ਼ਤਾ ਉਸ ਨਾਲ ਜੋੜ ਦੇਣਾ। ਮੈਂ ਜਸਕਰਨ ਦੇ ਪਿਆਰ ਵਿੱਚ ਇੰਨੀ ਅੰਨ੍ਹੀ ਹੋਈ ਪਈ ਸੀ ਕਿ ਮੈਨੂੰ ਸਭ ਕੁਝ ਮਨਜ਼ੂਰ ਸੀ। ਮੈਂ ਪਾਪਾ ਨੂੰ ਹਾਂ ਕਹਿ ਦਿੱਤਾ ਤੇ ਪਾਪਾ ਨੇ ਮੇਰਾ ਵਿਆਹ ਜਸਕਰਨ ਨਾਲ ਕਰ ਦਿੱਤਾ। ਪਾਪਾ ਨੇ ਆਪਣੀ ਤਰਫੋਂ ਮੇਰਾ ਬਹੁਤ ਵਧੀਆ ਵਿਆਹ ਕੀਤਾ, ਪਰ ਜਦੋਂ ਡੋਲੀ ਤੁਰਨ ਦਾ ਟਾਈਮ ਆਇਆ ਤਾਂ ਮੈਂ ਆਪਣੇ ਪਾਪਾ ਦੇ ਗਲ ਲੱਗ ਕੇ ਮਿਲਣਾ ਚਾਹੁੰਦੀ ਸੀ, ਰੋਣਾ ਚਾਹੁੰਦੀ ਸੀ ਤੇ ਫਿਰ ਡੋਲੀ ਵਿੱਚ ਬੈਠਣਾ ਚਾਹੁੰਦੀ ਸੀ, ਪਰ ਮੇਰੇ ਪਾਪਾ ਮੈਨੂੰ ਮਿਲਣ ਲਈ ਅੱਗੇ ਨਾ ਆਏ ਤੇ ਨਾ ਹੀ ਮੇਰੀ ਮਾਂ ਨੇ ਮੈਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ। ਚੁੱਪਚਾਪ ਮੇਰੇ ਸਿਰ ਤੇ ਹੱਥ ਧਰ ਕੇ ਮੈਨੂੰ ਤੋਰ ਦਿੱਤਾ ਤੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ। ਜਦੋਂ ਸਹੁਰੇ ਘਰ ਪਹੁੰਚ ਕੇ ਦੇਖਿਆ ਤਾਂ ਮੇਰੀ ਸੱਸ ਤੇ ਮੇਰੀ ਨਣਦ ਮੈਨੂੰ ਦੇਖ ਕੇ ਮੱਥੇ ਤੇ ਵੱਟ ਪਾਈ ਖੜ੍ਹੀਆਂ ਸੀ, ਕਿਉਂਕਿ ਉਹਨਾਂ ਨੂੰ ਵੀ ਮੇਰਾ ਰਿਸ਼ਤਾ ਮਨਜ਼ੂਰ ਨਹੀਂ ਸੀ। ਉਹਨਾਂ ਨੂੰ ਵੀ ਆਪਣੇ ਪੁੱਤ ਦੀ ਜਿੱਦ ਅੱਗੇ ਝੁਕਣਾ ਪਿਆ ਸੀ। ਮੇਰੀ ਤੇ ਜਸਕਰਨ ਦੀ ਜ਼ਿੰਦਗੀ ਵਧੀਆ ਲੰਘ ਰਹੀ ਸੀ। ਮੇਰੇ ਤੇ ਜਸਕਰਨ ਦੇ ਵਿਆਹ ਨੂੰ ਅੱਠ ਮਹੀਨੇ ਹੋ ਚੁੱਕੇ ਸੀ। ਇਹਨਾਂ ਅੱਠ ਮਹੀਨਿਆਂ ਵਿੱਚ ਨਾ ਹੀ ਮੈਂ ਆਪਣੇ ਪੇਕੇ ਘਰ ਗਈ ਸੀ ਤੇ ਨਾ ਹੀ ਮੇਰੇ ਮੰਮੀ ਪਾਪਾ ਮੈਨੂੰ ਮਿਲਣ ਆਏ ਸੀ। ਮੇਰੇ ਪਾਪਾ ਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਤੇਰੇ ਸਹੁਰੇ ਕਦੇ ਵੀ ਨਹੀਂ ਆਵਾਂਗਾ। ਉਸ ਵੇਲੇ ਮੈਂ ਆਪਣੇ ਪਾਪਾ ਦੀਆਂ ਇਹ ਸਾਰੀਆਂ ਗੱਲਾਂ ਮੰਨ ਲਈਆਂ ਸੀ, ਪਰ ਅੱਜ ਮੈਨੂੰ ਸਹੁਰੇ ਘਰ ਵਿੱਚ ਅੱਠ ਮਹੀਨੇ ਬੀਤਣ ਤੋਂ ਬਾਅਦ ਪਾਪਾ ਦੀ ਯਾਦ ਆਉਣ ਲੱਗੀ। ਮੇਰੇ ਸਹੁਰੇ ਘਰ ਵਿੱਚ ਮੇਰਾ ਸਮਾਂ ਬਹੁਤ ਵਧੀਆ ਬਤੀਤ ਹੋ ਰਿਹਾ ਸੀ। ਮੇਰੀ ਸੱਸ ਘਰ ਦਾ ਕੋਈ ਕੰਮ ਨਹੀਂ ਕਰਦੀ ਸੀ, ਉਹ ਸਾਰਾ ਕੰਮ ਮੇਰੇ ਤੋਂ ਕਰਵਾਉਂਦੀ ਸੀ। ਮੇਰੀ ਨਣਦ, ਜੋ ਮੇਰੀ ਸੱਸ ਨੇ ਦੱਸਿਆ ਸੀ ਕਿ ਉਸ ਦੇ ਘਰ ਵਾਲਾ ਕੈਨੇਡਾ ਵਿੱਚ ਰਹਿੰਦਾ ਹੈ, ਇਸ ਕਰਕੇ ਉਹ ਆਪਣੇ ਕੋਲ ਰਹਿੰਦੀ ਹੈ, ਉਹ ਵੀ ਸਾਰਾ ਦਿਨ ਮੇਰੇ ਤੇ ਰੋਹਬ ਮਾਰਦੀ ਰਹਿੰਦੀ ਸੀ। ਪਰ ਮੈਂ ਆਪਣੀ ਨਣਦ ਦੀ ਇੱਕ ਹਰਕਤ ਦੇਖ ਕੇ ਬਹੁਤ ਹੈਰਾਨ ਹੋਈ। ਮੇਰੇ ਵਿਆਹ ਤੋਂ ਦੋ ਸਾਲ ਬਾਅਦ ਮੇਰੀ ਨਨਾਣ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ, ਜਦ ਕਿ ਉਸ ਦੇ ਘਰ ਵਾਲਾ ਤਾਂ ਕੈਨੇਡਾ ਗਿਆ ਹੋਇਆ ਸੀ ਤੇ ਇਹ ਸੋਚ-ਸੋਚ ਕੇ ਮੇਰਾ ਸਿਰ ਘੁੰਮ ਰਿਹਾ ਸੀ ਕਿ ਮੇਰੀ ਨਣਦ ਦੇ ਬੱਚਾ ਕਿਵੇਂ ਹੋਇਆ। ਮੇਰੀ ਸੱਸ ਦਾ ਤੇ ਮੇਰੇ ਘਰ ਵਾਲੇ ਦਾ ਰਵੱਈਆ ਮੇਰੀ ਨਨਾਣ ਪ੍ਰਤੀ ਬੜਾ ਹੀ ਵਧੀਆ ਸੀ। ਉਹਨਾਂ ਨੇ ਉਸ ਨੂੰ ਇੱਕ ਵਾਰ ਵੀ ਨਹੀਂ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਤੇਰੇ ਘਰ ਵਾਲਾ ਕੈਨੇਡਾ ਹੋਣ ਤੇ ਤੇਰੇ ਬੱਚਾ ਕਿਵੇਂ ਹੋਇਆ, ਬਲਕਿ ਉਹ ਤਾਂ ਉਸ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਸੀ। ਮੇਰੀ ਨਣਦ ਦੀ ਸਾਂਭ ਸੰਭਾਲ ਵੀ ਬੜੀ ਚੰਗੀ ਤਰ੍ਹਾਂ ਕਰਦੇ ਸੀ। ਮੈਨੂੰ ਆਪਣੀ ਨਣਦ ਉੱਪਰ ਸ਼ੱਕ ਹੋਇਆ ਕਿ ਇਸ ਦੇ ਕਿਸੇ ਗੈਰ ਮਰਦ ਨਾਲ ਨਜਾਇਜ਼ ਸਬੰਧ ਹਨ। ਫਿਰ ਮੈਂ ਇਹ ਸੋਚ ਕੇ ਹੈਰਾਨ ਹੋ ਜਾਂਦੀ ਕਿ ਮੇਰੀ ਨਨਾਣ ਦੇ ਕਿਸੇ ਗੈਰ ਮਰਦ ਨਾਲ ਸਬੰਧ ਹੋਣ 'ਤੇ ਮੇਰੇ ਸਹੁਰੇ ਪਰਿਵਾਰ ਵਾਲੇ ਉਸਨੂੰ ਕਿਉਂ ਨਹੀਂ ਰੋਕਦੇ। ਤਿੰਨ ਚਾਰ ਵਾਰ ਤਾਂ ਮੈਂ ਗੱਲਾਂ-ਗੱਲਾਂ ਵਿੱਚ ਆਪਣੀ ਨਣਦ ਨੂੰ ਕਹਿ ਦਿੱਤਾ ਸੀ, ਦੀਦੀ, ਤੁਹਾਡੇ ਮਾਂ-ਬਾਪ ਤਾਂ ਵਧੀਆ ਨੇ, ਮੇਰੇ ਪਾਪਾ ਮੈਨੂੰ ਛੋਟੀ ਜਿਹੀ ਗਲਤੀ ਕਰਨ 'ਤੇ ਵੀ ਬਹੁਤ ਵੱਡੀ ਸਜ਼ਾ ਦੇ ਦਿੰਦੇ ਸੀ। ਦੇਖ ਲਵੋ, ਮੈਂ ਆਪਣੇ ਲਈ ਮੁੰਡਾ ਖੁਦ ਪਸੰਦ ਕੀਤਾ ਤੇ ਮੇਰੇ ਮਾਂ-ਬਾਪ ਮੇਰੇ ਨਾਲ ਨਾਰਾਜ਼ ਹੋ ਗਏ, ਜਦਕਿ ਤੁਸੀਂ ਤਾਂ ਵਿਆਹੇ ਵਰੇ ਹੋਣ ਦੇ ਬਾਵਜੂਦ। ਮੈਂ ਇੰਨਾ ਆਖ ਕੇ ਚੁੱਪ ਕਰ ਗਈ, ਪਰ ਮੇਰੀ ਨਣਦ ਮੇਰੇ ਵੱਲ ਘੂਰ-ਘੂਰ ਕੇ ਦੇਖਣ ਲੱਗੀ। ਮੇਰੀ ਸਮਝ ਤੋਂ ਸਭ ਕੁਝ ਬਾਹਰ ਹੁੰਦਾ ਜਾਂਦਾ ਸੀ। ਫਿਰ ਮੈਂ ਸੋਚਿਆ, ਮੈਂ ਆਪਣੀ ਨਣਦ ਦੀ ਜਾਸੂਸੀ ਕਰਾਂਗੀ। ਮੈਂ ਇਸ ਗੱਲ ਦੀ ਤਹਿ ਤੱਕ ਜ਼ਰੂਰ ਪਹੁੰਚਾਂਗੀ ਕਿ ਮੇਰੀ ਨਨਾਣ ਨੇ ਕਿਸ ਨਾਲ ਨਜਾਇਜ਼ ਸਬੰਧ ਬਣਾਏ ਆ, ਇਹ ਬੱਚਾ ਕਿਸ ਦਾ ਹੈ। ਮੇਰੀ ਨਣਦ ਦਾ ਮੁੰਡਾ ਤਿੰਨ ਮਹੀਨਿਆਂ ਦਾ ਹੋ ਚੁੱਕਿਆ ਸੀ ਤੇ ਇੱਕ ਦਿਨ ਰਾਤ ਨੂੰ ਮੇਰਾ ਬਹੁਤ ਜ਼ਿਆਦਾ ਸਿਰ ਦਰਦ ਕਰਨ ਲੱਗ ਪਿਆ ਤੇ ਮੈਂ ਦਵਾਈ ਲੈਣ ਲਈ ਉੱਠੀ ਤਾਂ ਜਦੋਂ ਮੈਂ ਰਸੋਈ ਵਿੱਚ ਗਈ ਪਾਣੀ ਲੈਣ ਤਾਂ ਮੈਨੂੰ ਮੇਰੀ ਨਨਾਣ ਦੇ ਕਮਰੇ ਵਿੱਚੋਂ ਕਿਸੇ ਬੰਦੇ ਦੇ ਬੋਲਣ ਦੀ ਆਵਾਜ਼ ਸੁਣਾਈ ਦਿੱਤੀ। ਮੇਰਾ ਸ਼ੱਕ ਹੋਰ ਵੀ ਡੂੰਘਾ ਹੋ ਗਿਆ। ਮੈਂ ਸੋਚਿਆ ਕਿ ਅੱਜ ਮੈਂ ਇਹਨਾਂ ਨੂੰ ਫੜ ਲਵਾਂਗੀ। ਮੈਂ ਉੱਥੇ ਪੂਰੇ ਦੋ ਘੰਟੇ ਖੜ੍ਹੀ ਰਹੀ। ਇੰਨੇ ਨੂੰ ਮੇਰੇ ਸਹੁਰੇ ਨੂੰ ਜਾਗ ਆ ਗਈ। ਉਹ ਉੱਥੇ ਆ ਗਿਆ। ਮੈਨੂੰ ਕਹਿਣ ਲੱਗਿਆ, ਤੂੰ ਇੱਥੇ ਕਿਉਂ ਖੜ੍ਹੀ ਆਂ ਭਾਈ, ਜਾ ਜਾ ਕੇ ਪੈ ਜਾ। ਉਹਨਾਂ ਨੇ ਮੈਨੂੰ ਝਿੜਕ ਦਿੱਤਾ ਤੇ ਮੈਂ ਡਰਦੀ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ, ਪਰ ਮੇਰੇ ਦਿਮਾਗ ਵਿੱਚ ਗੱਲਾਂ ਨੇ ਘੁੰਮਣ ਘੇਰੀਆਂ ਪਾ ਲਈਆਂ ਤੇ ਮੈਨੂੰ ਟਿਕਣ ਨਹੀਂ ਦੇ ਰਹੀਆਂ ਸੀ। ਦੂਜੀ ਰਾਤ ਫਿਰ ਮੈਂ ਜਸਕਰਨ ਦੇ ਸੌਣ ਤੋਂ ਬਾਅਦ ਆਪਣੇ ਪੈਣ ਵਾਲੇ ਥਾਂ 'ਤੇ ਸਿਰਹਾਣੇ ਰੱਖ ਕੇ ਉਹਨਾਂ ਉੱਪਰ ਰਜ਼ਾਈ ਦੇ ਦਿੱਤੀ। ਮੈਂ ਆਪਣੀ ਨਨਾਣ ਦੇ ਕਮਰੇ ਦੇ ਨਾਲ ਵਾਲੇ ਕਮਰੇ ਵਿੱਚ ਜਾ ਕੇ ਬੈਠ ਗਈ ਤੇ ਉਸ ਕਮਰੇ ਦੀ ਲਾਈਟ ਬੰਦ ਕਰ ਦਿੱਤੀ ਤਾਂ ਜੋ ਮੈਨੂੰ ਬਾਹਰ ਦਿਖਾਈ ਦੇਵੇ। ਰਾਤ ਦੇ ਇੱਕ ਵਜੇ ਮੈਂ ਕੁਝ ਦੇਖਿਆ ਤੇ ਦੇਖ ਕੇ ਮੈਂ ਹੈਰਾਨ ਰਹਿ ਗਈ, ਕਿਉਂਕਿ ਮੇਰੀ ਨਨਾਣ ਦੇ ਕਮਰੇ ਵਿੱਚ ਜਾਣ ਵਾਲਾ ਆਦਮੀ ਕੋਈ ਹੋਰ ਨਹੀਂ ਬਲਕਿ ਮੇਰੇ ਘਰ ਵਾਲਾ ਜਸਕਰਨ ਹੀ ਸੀ। ਮੈਂ ਜਸਕਰਨ ਨੂੰ ਸਿੱਧਾ-ਸਿੱਧਾ ਕਹਿ ਦਿੱਤਾ ਕਿ ਮੈਂ ਹੁਣ ਤੁਹਾਡੇ ਨਾਲ ਨਹੀਂ ਰਹਿ ਸਕਦੀ, ਕਿਉਂਕਿ ਤੁਸੀਂ ਤਾਂ ਆਪਣੀ ਭੈਣ ਨੂੰ ਨਹੀਂ ਬਖਸ਼ਿਆ, ਤੁਸੀਂ ਆਪਣੀ ਭੈਣ ਦੇ ਕਮਰੇ ਵਿੱਚ ਰਾਤ ਨੂੰ ਜਾਂਦੇ ਹੋ। ਮੈਂ ਇਹ ਗੱਲ ਚੰਗੀ ਤਰ੍ਹਾਂ ਸਮਝ ਚੁੱਕੀ ਆਂ ਕਿ ਤੁਸੀਂ ਉਸ ਨਾਲ ਨਜਾਇਜ਼ ਸਬੰਧ ਬਣਾਏ ਆ। ਜੋ ਆਦਮੀ ਆਪਣੀ ਭੈਣ ਦਾ ਨਹੀਂ ਬਣਿਆ, ਉਹ ਕਿੰਨਾ ਨੀਚ ਆਦਮੀ ਹੋਵੇਗਾ। ਦੁਨੀਆ ਵਿੱਚ ਉਹੋ ਜਿਹਾ ਇਨਸਾਨ ਤਾਂ ਕੋਈ ਹੋ ਹੀ ਨਹੀਂ ਸਕਦਾ। ਜਦੋਂ ਮੈਂ ਇੰਨੀ ਗੱਲ ਕਹੀ ਤਾਂ ਮੇਰੇ ਘਰ ਵਾਲੇ ਨੇ ਮੇਰੇ ਮੂੰਹ 'ਤੇ ਜ਼ੋਰ ਨਾਲ ਦੋ ਥੱਪੜ ਮਾਰ ਦਿੱਤੇ ਤੇ ਦੋ ਥੱਪੜ ਮੇਰੀ ਨਨਾਣ ਨੇ ਮਾਰੇ ਮੇਰੇ। ਉਸ ਤੋਂ ਬਾਅਦ ਜੋ ਮੈਂ ਸੱਚਾਈ ਸੁਣੀ, ਮੇਰੇ ਰੌਂਗਟੇ ਖੜ੍ਹੇ ਹੋ ਗਏ। ਮੇਰੀ ਨਨਾਣ ਨੇ ਦੱਸਿਆ ਕਿ ਮੈਂ ਇਸ ਦੀ ਵੱਡੀ ਭੈਣ ਨਹੀਂ, ਬਲਕਿ ਇਸ ਦੇ ਵੱਡੇ ਭਰਾ ਦੀ ਘਰਵਾਲੀ ਹਾਂ। ਮੇਰੇ ਵਿਆਹ ਤੋਂ ਛੇ ਮਹੀਨੇ ਬਾਅਦ ਹੀ ਮੇਰੇ ਪਤੀ ਦੀ ਮੌਤ ਹੋ ਗਈ ਤੇ ਮੈਨੂੰ ਜਸਕਰਨ ਦੇ ਲੜ ਲਾ ਦਿੱਤਾ। ਜਦੋਂ ਮੇਰੀ ਜ਼ਿੰਦਗੀ ਸਹੀ ਰਸਤੇ 'ਤੇ ਚੱਲਣ ਲੱਗੀ ਤਾਂ ਤੂੰ ਸਾਡੇ ਦੋਨਾਂ ਦੇ ਵਿੱਚ ਆ ਗਈ। ਮੇਰੇ ਘਰ ਵਾਲੇ ਨੇ ਮੈਨੂੰ ਫੇਰ ਸਾਰੀ ਗੱਲ ਸਾਫ਼ ਦੱਸੀ ਕਿ ਇਹ ਮੇਰੀ ਪਤਨੀ ਹੈ। ਕਾਲਜ ਟਾਈਮ ਮੈਂ ਤੈਨੂੰ ਬਹੁਤ ਪਸੰਦ ਕਰ ਲਿਆ ਸੀ, ਇਸ ਕਰਕੇ ਮੈਂ ਤੈਨੂੰ ਆਪਣੇ ਵਿਆਹ ਬਾਰੇ ਨਹੀਂ ਦੱਸਿਆ, ਕਿਉਂਕਿ ਮੈਂ ਤੈਨੂੰ ਹਰ ਕੀਮਤ ਵਿੱਚ ਪਾਉਣਾ ਚਾਹੁੰਦਾ ਸੀ। ਮੈਂ ਤੈਨੂੰ ਬਹੁਤ ਜ਼ਿਆਦਾ ਪਿਆਰ ਕਰ ਬੈਠਾ ਸੀ ਕਿ ਮੈਂ ਤੇਰੇ ਬਿਨਾਂ ਜਿਉਣਾ ਨਹੀਂ ਚਾਹੁੰਦਾ ਸੀ। ਇਸ ਕਰਕੇ ਮੈਂ ਤੇਰੇ ਨਾਲ ਵਿਆਹ ਕਰਾਉਣ ਦਾ ਫੈਸਲਾ ਕੀਤਾ। ਤੇ ਫਿਰ ਮੇਰੇ ਘਰ ਵਾਲੇ ਨੇ ਮੈਨੂੰ ਸਾਰੀ ਗੱਲ ਦੱਸੀ ਕਿ ਮੈਂ ਹੀ ਇਸ ਨੂੰ ਕਿਹਾ ਸੀ ਕਿ ਤੈਨੂੰ ਕਹਿ ਦੇਵੇ ਕਿ ਮੇਰੀ ਭੈਣ ਹੈ ਤੇ ਇਸਦੇ ਘਰ ਵਾਲਾ ਬਾਹਰ ਗਿਆ ਹੋਇਆ ਹੈ, ਇਸ ਲਈ ਘਰ ਵਿੱਚ ਰਹਿ ਰਹੀ ਹੈ। ਮੈਂ ਚੰਗੀ ਤਰ੍ਹਾਂ ਸਮਝ ਗਈ ਕਿ ਮੇਰੀ ਨਨਾਣ ਦਾ ਬੱਚਾ ਕਿਵੇਂ ਹੋਇਆ। ਆਪਣੇ ਘਰ ਵਾਲੇ ਦੀ ਇਹ ਸੱਚਾਈ ਜਾਣ ਕੇ ਮੈਨੂੰ ਉਸ 'ਤੇ ਬਹੁਤ ਗੁੱਸਾ ਆਇਆ। ਫਿਰ ਮੈਂ ਉਸ ਦੇ ਥੱਪੜ ਮਾਰਿਆ ਤੇ ਇੱਕ ਆਪਣੀ ਨਨਾਣ ਦੇ ਧਰ ਦਿੱਤਾ। ਜਾਣੀ ਕਿ ਆਪਣੀ ਸੌਕਣ ਦੇ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੂੰ ਮੈਨੂੰ ਪਿਛਲੇ ਦੋ ਸਾਲਾਂ ਤੋਂ ਧੋਖੇ ਵਿੱਚ ਰੱਖਿਆ ਹੋਇਆ ਹੈ। ਮੈਂ ਤੇਰੀ ਖਾਤਰ ਆਪਣਾ ਮਾਂ-ਬਾਪ ਛੱਡ ਦਿੱਤਾ, ਤੂੰ ਮੈਨੂੰ ਕੀ ਦਿੱਤਾ ਧੋਖੇ ਤੋਂ ਬਿਨਾਂ? ਮੈਂ ਕਿਸੇ ਦੀ ਗੱਲ ਨਾ ਸੁਣੀ ਤੇ ਆਪਣੇ ਕੱਪੜੇ ਬੈਗ ਵਿੱਚ ਪਾਏ ਤੇ ਆਪਣੇ ਪੇਕੇ ਘਰ ਆ ਗਈ। ਅੰਦਰ ਮੇਰੀ ਮੰਮੀ ਪਾਪਾ ਬੈਠੇ ਸੀ। ਮੈਂ ਆਪਣੀ ਮਾਂ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਈ। ਫਿਰ ਮੈਂ ਆਪਣੇ ਪਾਪਾ ਤੋਂ ਰੋ ਰੋ ਕੇ ਮਾਫ਼ੀ ਮੰਗੀ। ਆਪਣੀ ਮਾਂ ਨੂੰ ਕਹਿਣ ਲੱਗੀ, ਮੰਮੀ ਤੁਸੀਂ ਸੱਚ ਕਹਿੰਦੇ ਸੀ ਕਿ ਧੀਆਂ ਨੂੰ ਬਹੁਤਾ ਸਿਰ ਨਹੀਂ ਚੜ੍ਹਾਉਣਾ ਚਾਹੀਦਾ, ਨਹੀਂ ਤਾਂ ਇਹ ਗਲਤ ਫੈਸਲੇ ਲੈ ਲੈਂਦੀਆਂ ਨੇ। ਮੰਮੀ ਸੱਚੀ ਪਾਪਾ ਦੇ ਪਿਆਰ ਨੇ ਮੈਨੂੰ ਬਹੁਤ ਵਿਗਾੜ ਦਿੱਤਾ ਸੀ। ਮੈਨੂੰ ਸਹੀ ਗਲਤ ਦੀ ਪਹਿਚਾਣ ਹੀ ਨਹੀਂ ਸੀ। ਜੋ ਮੁੰਡਾ ਮੈਂ ਪਸੰਦ ਕੀਤਾ, ਉਹ ਬਹੁਤ ਗਲਤ ਨਿਕਲਿਆ।
ਉਹਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਮੈਂ ਆਪਣੀ ਪੜ੍ਹਾਈ ਵੀ ਉਸ ਦੀ ਖਾਤਰ ਛੱਡ ਦਿੱਤੀ। ਮੇਰਾ ਡਾਕਟਰ ਬਣਨ ਦਾ ਸੁਪਨਾ ਉਹਦੇ ਕਰਕੇ ਵਿੱਚੇ ਹੀ ਰਹਿ ਗਿਆ। ਮੈਂ ਸਾਰਾ ਦਿਨ ਆਪਣੇ ਮਾਂ-ਬਾਪ ਅੱਗੇ ਰੋ-ਰੋ ਕੇ ਮਾਫ਼ੀ ਮੰਗਦੀ ਰਹੀ। ਫਿਰ ਮਾਂ-ਪਿਓ ਤਾਂ ਮਾਂ-ਪਿਓ ਹੀ ਹੁੰਦੇ ਹਨ। ਉਹਨਾਂ ਨੇ ਮੈਨੂੰ ਆਪਣੇ ਗਲ ਨਾਲ ਲਾ ਲਿਆ ਤੇ ਕਹਿਣ ਲੱਗੇ, ਪੁੱਤ, ਮਾਂ-ਬਾਪ ਕਦੇ ਵੀ ਆਪਣੇ ਬੱਚੇ ਦਾ ਬੁਰਾ ਨਹੀਂ ਸੋਚਦੇ। ਮੈਂ ਉਸ ਨੂੰ ਕਿਹਾ ਕਿ ਮੈਂ ਇਹ ਗੱਲ ਚੰਗੀ ਤਰ੍ਹਾਂ ਸਮਝ ਚੁੱਕੀ ਹਾਂ ਕਿ ਮਾਂ-ਬਾਪ ਜੋ ਵੀ ਕਹਿਣ ਉਹ ਗੱਲ ਮੰਨ ਲੈਣੀ ਚਾਹੀਦੀ ਆ। ਮਾਂ-ਬਾਪ ਦੀਆਂ ਕਹੀਆਂ ਹੋਈਆਂ ਗੱਲਾਂ ਸਾਨੂੰ ਹਮੇਸ਼ਾ ਸਹੀ ਰਸਤੇ 'ਤੇ ਲੈ ਕੇ ਜਾਂਦੀਆਂ। ਮਾਂ-ਬਾਪ ਦੇ ਖਿਲਾਫ ਜਾ ਕੇ ਕੀਤੇ ਹੋਏ ਫੈਸਲੇ ਸਾਨੂੰ ਇੱਕ ਨਾ ਇੱਕ ਦਿਨ ਬਹੁਤ ਦੁੱਖ ਦਿੰਦੇ ਹਨ, ਜਿਹੜੇ ਦੁੱਖ ਸਾਰੀ ਜ਼ਿੰਦਗੀ ਸਾਨੂੰ ਆਪਣੇ ਸੀਨੇ ਵਿੱਚ ਸਹਿਣੇ ਪੈਂਦੇ ਹੈ। ਅਜਿਹਾ ਦੁੱਖ ਜਿਸ ਨੂੰ ਸਿਰਫ ਤੁਸੀਂ ਹੀ ਮਹਿਸੂਸ ਕਰ ਸਕਦੇ ਹੋ। ਮੈਂ ਆਪਣੇ ਮਾਂ-ਬਾਪ ਦਾ ਕਦੇ ਵੀ ਦਿਲ ਨਹੀਂ ਦੁਖਾਉਣਾ ਚਾਹੁੰਦੀ ਸੀ। ਹੁਣ ਮੈਨੂੰ ਵੀ ਇਹ ਗੱਲ ਮਹਿਸੂਸ ਹੋ ਗਈ ਸੀ ਕਿ ਮੈਂ ਆਪਣੇ ਮਾਂ-ਬਾਪ ਦਾ ਦਿਲ ਦੁਖਾਇਆ ਤਾਂ ਇਸ ਦੀ ਸਜ਼ਾ ਮੈਨੂੰ ਅੱਜ ਇਹ ਮਿਲੀ ਹੈ। ਮੈਨੂੰ ਧੋਖੇਬਾਜ਼ ਘਰ ਵਾਲਾ ਮਿਲਿਆ। ਅੱਜ ਮੈਂ ਆਪਣੇ ਮੰਮੀ ਪਾਪਾ ਦੇ ਨਾਲ ਰਹਿ ਕੇ ਅੱਗੇ ਆਪਣੀ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਫਿਰ ਮੈਨੂੰ ਡਾਕਟਰੀ ਦੀ ਡਿਗਰੀ ਮਿਲ ਗਈ। ਮੈਂ ਵਧੀਆ ਡਾਕਟਰ ਬਣ ਗਈ। ਹੁਣ ਮੈਂ ਸਾਰੀ ਉਮਰ ਆਪਣੇ ਮੰਮੀ ਪਾਪਾ ਦੇ ਨਾਲ ਰਹਿਣ ਦਾ ਫੈਸਲਾ ਕਰ ਲਿਆ। ਇਹ ਫੈਸਲਾ ਮੇਰੇ ਦਿਲ ਨੂੰ ਬਹੁਤ ਸਕੂਨ ਦੇਣ ਵਾਲਾ ਸੀ। ਮੈਂ ਸਾਰੀਆਂ ਧੀਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਕਿ ਕਦੇ ਵੀ ਆਪਣੇ ਮਾਪਿਆਂ ਦਾ ਕਿਸੇ ਬੇਗਾਨੇ ਪੁੱਤ ਦੀ ਖਾਤਰ ਦਿਲ ਨਾ ਦੁਖਾਓ। ਬੇਗਾਨੇ ਪੁੱਤ ਕਦੇ ਵੀ ਆਪਣੇ ਮਾਂ-ਬਾਪ ਦੀ ਜਗ੍ਹਾ ਨਹੀਂ ਲੈ ਸਕਦੇ। ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਜ਼ਿਆਦਾਤਰ ਲੋਕ ਤੁਹਾਨੂੰ ਧੋਖੇ ਵਿੱਚ ਹੀ ਰੱਖਦੇ ਨੇ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।